ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਟੱਡੀ ਅਤੇ Info ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ BNS ਦੀ ਧਾਰਾ 37 ਕਰਾਂਗੇ, ਠੀਕ ਹੈ। ਇਸ ਤੋਂ ਪਹਿਲਾਂ BNS ਦੀਆਂ ਧਾਰਾ 34, 35 ਅਤੇ 36, ਇਹਨਾਂ ਦੀ ਵੀਡੀਓ ਲੈਕਚਰ ਅਸੀਂ ਤੁਹਾਨੂੰ ਆਪਣੀ ਐਪ ਉੱਤੇ ਪਾ ਚੁੱਕੇ ਹਾਂ। ਜਿਨ੍ਹਾਂ ਜਿਨ੍ਹਾਂ ਨੇ ਕੋਰਸ ਲਿਆ ਹੈ, ਉਹ ਐਪ ਉੱਤੇ ਜਾ ਕੇ ਦੇਖ ਸਕਦੇ ਹਨ ਜਾਂ ਫਿਰ ਤੁਸੀਂ ਦੇਖ ਹੀ ਲਏ ਹੋਣੇ ਆ। ਧਾਰਾ 37 ਹੈ ਜਿਹੜੀ ਬਹੁਤ ਹੀ ਇੰਪੋਰਟੈਂਟ ਸੀ, ਇਸ ਕਰਕੇ ਅਸੀਂ ਸੋਚਿਆ ਕਿ ਇਸ ਦੀ YouTube ਉੱਤੇ ਵੀਡੀਓ ਪਾ ਦਈਏ ਤਾਂ ਕਿ ਜਿਨ੍ਹਾਂ ਨੇ ਕੋਰਸ ਨਹੀਂ ਵੀ ਲਿਆ, ਉਹ ਵੀ ਇਸ ਨੂੰ ਦੇਖ ਸਕਣ ਅਤੇ ਇਸ ਦੀ ਤਿਆਰੀ ਜਿਹੜੀ ਕਰ ਸਕਣ। BNS 37, ਇਹ ਜਿਹੜੀਆਂ IPC ਦੀਆਂ ਧਾਰਾਵਾਂ ਸੀ 96 ਤੋਂ ਲੈ ਕੇ 106 ਤੱਕ, ਨਿੱਜੀ ਅਤੇ ਕਿਸੇ ਹੋਰ ਦੀ ਰੱਖਿਆ, ਨਿੱਜੀ ਜਾਇਦਾਦ ਅਤੇ ਕਿਸੇ ਹੋਰ ਦੀ ਜਾਇਦਾਦ ਦੀ ਰੱਖਿਆ, ਇਹ ਸਾਰੀਆਂ ਹੁਣ BNS 34 ਤੋਂ ਲੈ ਕੇ ਅੱਗੇ ਸ਼ੁਰੂ ਹੋ ਚੁੱਕੀਆਂ ਹਨ, ਠੀਕ ਹੈ। BNS 37 ਵੀ ਇਸੇ ਦਾ ਹੀ ਇੱਕ ਪਾਰਟ ਹੈ। ਆਪਾਂ ਇਸ ਨੂੰ ਅੱਜ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਜਿਨ੍ਹਾਂ ਨੇ BPT ਦਾ ਕੋਰਸ ਲਿਆ ਹੈ, ਉਹ ਨਾਲ ਦੀ ਨਾਲ ਤਿਆਰੀ ਕਰ ਲੈਣ। ਜਿਹੜੇ ਕੈਂਡੀਡੇਟ ਸਾਨੂੰ ਮੈਸੇਜ ਕਰ ਰਹੇ ਹਨ ਕਿ ਅਸੀਂ BPT ਦਾ ਸਿਲੇਬਸ ਆਉਣ ਤੋਂ ਬਾਅਦ ਜਿਹੜੀ ਤਿਆਰੀ ਸ਼ੁਰੂ ਕਰਾਂਗੇ, ਦੇਖੋ, ਮੈਂ ਤੁਹਾਨੂੰ ਦੱਸ ਦਵਾਂ ਕਿ ਪਿਛਲੇ ਸਾਲ ਜਦੋਂ ਤੁਹਾਡਾ ਸਿਲੇਬਸ ਆਊਟ ਹੋਇਆ ਸੀਗਾ ਅਤੇ ਤੁਹਾਡੀ ਜਿਹੜੀ ਡੇਟ ਅਨਾਉਂਸ ਹੋਈ ਸੀ, ਉਹ ਤੋਂ ਬਾਅਦ ਤਕਰੀਬਨ ਸਿਰਫ ਤੋਂ ਸਿਰਫ ਇੱਕ ਮਹੀਨੇ ਦਾ ਸਮਾਂ ਹੀ ਪੇਪਰ ਦੇ ਲਈ ਮਿਲਿਆ ਸੀ, ਠੀਕ ਹੈ। ਫਿਰ ਇੰਨੇ ਘੱਟ ਸਮੇਂ ਵਿੱਚ ਅਸੀਂ ਵੀ ਤੁਹਾਨੂੰ ਤਿਆਰੀ ਜਿਹੜੀ ਉਹ ਨਹੀਂ ਕਰਵਾ ਪਾਵਾਂਗੇ, ਕਿਉਂਕਿ ਨਵਾਂ ਸਿਲੇਬਸ ਹੈ, ਸਾਰਾ ਕੁਝ ਨਵਾਂ ਹੈ। ਇੰਨੇ ਘੱਟ ਸਮੇਂ ਵਿੱਚ ਤਿਆਰੀ ਕਰਨਾ ਬਹੁਤ ਮੁਸ਼ਕਿਲ ਹੈ, ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ। ਇਸ ਕਰਕੇ ਜਿਹੜੇ ਕੈਂਡੀਡੇਟ ਸਾਡੇ ਨਾਲ ਜੁੜ ਕੇ ਸੀਰੀਅਸਲੀ ਤਿਆਰੀ ਕਰਨਾ ਚਾਹੁੰਦੇ ਹਨ, ਉਹ ਹੁਣੇ ਤੋਂ ਹੀ ਕੋਰਸ ਨਾਲ ਜੁੜ ਜਾਣ। ਬਾਕੀ ਜਿਹੜੇ ਕੈਂਡੀਡੇਟ ਕੋਰਸ ਨਹੀਂ ਵੀ ਲੈਣਾ ਚਾਹੁੰਦੇ, ਮੈਂ ਉਹਨਾਂ ਨੂੰ ਵੀ ਇਹੀ ਕਹਾਂਗਾ ਕਿ ਜੇਕਰ ਤੁਸੀਂ BPT ਦੇ ਪੇਪਰ ਦੇ ਲਈ ਸੀਰੀਅਸ ਹੋ ਨਾ, ਤਾਂ ਆਪਣੀ ਜੇਕਰ ਤੁਸੀਂ ਸੈਲਫ ਸਟੱਡੀ ਵੀ ਕਰਨੀ ਹੈ ਤਾਂ ਹੁਣੇ ਤੋਂ ਹੀ ਤਿਆਰੀ ਸ਼ੁਰੂ ਕਰ ਦੇਵੋ, ਕਿਉਂਕਿ ਫਿਰ ਜਦੋਂ ਨੇੜੇ ਜਾ ਕੇ ਜੇ ਇਹਨਾਂ ਨੇ ਸਿਲੇਬਸ ਆਊਟ ਕੀਤਾ ਅਤੇ ਐਗਜ਼ਾਮ ਦੇ ਲਈ ਉਹੀ ਤੁਹਾਨੂੰ ਇੱਕ ਜਾਂ ਡੇਢ ਮਹੀਨਾ ਦਿੱਤਾ, ਤਾਂ ਫਿਰ ਇੰਨੀ ਜਲਦੀ ਤੁਸੀਂ ਤਿਆਰੀ ਨਹੀਂ ਕਰ ਪਾਓਗੇ, ਠੀਕ ਹੈ। BPT ਦੇ ਸਾਡੇ ਜਿਹੜਾ ਕੋਰਸ ਹੈ, ਤੁਹਾਨੂੰ ਦੱਸ ਦੇਵਾਂ ਕਿ ਉਸ ਵਿੱਚ ਤੁਹਾਨੂੰ ਸਾਰੇ ਹੀ ਨਵੇਂ ਸਿਲੇਬਸ ਦੇ ਮੁਤਾਬਕ ਤੁਹਾਨੂੰ ਵੀਡੀਓ ਲੈਕਚਰ ਮਿਲਣਗੇ, ਪਲੱਸ PDF ਅਸੀਂ ਉਸ ਦੀਆਂ ਐਪ ਉੱਤੇ ਦੇਵਾਂਗੇ। ਤੁਹਾਨੂੰ ਡੇਲੀ ਜਿਹੜੇ ਉਸ ਵਿੱਚ ਟੈਸਟ ਪਾਇਆ ਕਰਾਂਗੇ 10-10 ਨੰਬਰਾਂ ਦੇ, ਮਤਲਬ ਕਿ ਜਦੋਂ ਵੀ ਤੁਹਾਡੀ ਤਿਆਰੀ ਕੰਪਲੀਟ ਹੋ ਜਾਵੇਗੀ, ਉਸ ਤੋਂ ਬਾਅਦ ਤੁਹਾਨੂੰ ਪੰਜ ਫੁੱਲ ਲੈਂਥ ਮੋਕ ਟੈਸਟ ਦੇਵਾਂਗੇ। ਇਹ ਪੰਜ ਦੇ ਪੰਜ ਮੋਕ ਟੈਸਟ ਜਿਵੇਂ ਕਿ ਤੁਹਾਡਾ ਐਗਜ਼ਾਮ ਹੋਵੇਗਾ ਉਸੇ ਲੈਵਲ ਦੇ ਹੋਣਗੇ, ਤਾਂ ਕਿ ਤੁਸੀਂ ਪੇਪਰ ਤੋਂ ਪਹਿਲਾਂ ਪੰਜ ਵਾਰ ਪੇਪਰ ਦੇ ਕੇ ਆਪਣੀ ਚੰਗੀ ਤਰ੍ਹਾਂ ਤਿਆਰੀ ਕਰ ਸਕੋ। ਜਿਹੜੇ ਕੈਂਡੀਡੇਟ 2-4 ਨੰਬਰਾਂ ਤੋਂ ਰਹਿ ਜਾਂਦੇ ਹਨ ਪਿਛਲੀਆਂ ਵਾਰ ਉਹਨਾਂ ਵਿੱਚ, ਉਹ ਹੁਣ ਇਸ ਵਾਰ ਆਪਣੀ ਚੰਗੀ ਤਰ੍ਹਾਂ ਜਿਹੜਾ ਤਿਆਰੀ ਕਰਕੇ, ਵਧੀਆ ਤਰੀਕੇ ਨਾਲ ਆਪਣਾ ਕੋਰਸ ਕਰਕੇ, ਵਧੀਆ ਤਰੀਕੇ ਨਾਲ ਆਪਣਾ BPT ਦਾ ਐਗਜ਼ਾਮ ਦੇ ਕੇ BPT clear ਕਰ ਸਕਣ ਅਤੇ ਆਪਣੀ ਤਰੱਕੀ ਹਾਸਲ ਕਰ ਸਕਣ। ਚਲੋ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹੁਣ ਆਪਾਂ ਪੜਾਂਗੇ ਕਿ ਨਿੱਜੀ ਰੱਖਿਆ ਦਾ ਅਧਿਕਾਰ ਤੁਹਾਨੂੰ ਕਦੋਂ ਨਹੀਂ ਹੁੰਦਾ। ਜਿਹੜੀ ਆਪਾਂ ਨੇ IPC ਵਿੱਚ 99 ਧਾਰਾ ਪੜ੍ਹੀ ਸੀ ਨਾ, ਇਹ ਉਹੀ ਚੀਜ਼ ਹੈ, ਠੀਕ ਹੈ, ਸਾਰੀ ਵੀ ਨਿੱਜੀ ਰੱਖਿਆ ਅਧਿਕਾਰ ਤੁਹਾਨੂੰ ਕਦੋਂ ਕਦੋਂ ਨਹੀਂ ਹੁੰਦਾ, ਇਹਦੇ ਵਿੱਚ ਉਹਦੇ ਬਾਰੇ ਜ਼ਿਕਰ ਕੀਤਾ ਗਿਆ ਸਾਰਾ। ਦੇਖੋ, ਸਭ ਤੋਂ ਪਹਿਲਾਂ ਆਪਾਂ ਪੜ੍ਹਦੇ ਹਾਂ ਕੀ ਹੈ। ਪਹਿਲਾ ਪੁਆਇੰਟ ਇਹਦਾ, ਉੱਥੇ ਨਿੱਜੀ ਰੱਖਿਆ ਅਧਿਕਾਰ ਕੋਈ ਅਧਿਕਾਰ ਨਹੀਂ ਹੋਵੇ ਕਦੋਂ, ਇਹ ਦਿੱਤੇ ਹੋਏ ਇਹਦੇ ਸਬ ਪੁਆਇੰਟ, ਠੀਕ ਹੈ। ਸਭ ਤੋਂ ਪਹਿਲਾ ਪੁਆਇੰਟ ਹੈ ਜਿਹੜਾ, ਮੈਂ ਤੁਹਾਨੂੰ ਥੋੜ੍ਹਾ ਲਾਈਟਲੀ ਜਿਹਾ ਦੱਸ ਦਿੰਦਾ ਇਹਦੇ ਵਿੱਚ। ਪਹਿਲਾ ਪੁਆਇੰਟ ਜਿਹੜਾ ਉਹ ਗੱਲ ਕਰਦਾ ਕਿਸੇ ਪਬਲਿਕ ਸਰਵੈਂਟ ਦੀ, ਠੀਕ ਹੈ। ਪਬਲਿਕ ਸਰਵੈਂਟ ਮਤਲਬ ਕੋਈ ਸਰਕਾਰੀ ਅਫਸਰ ਹੈ, ਠੀਕ ਹੈ। ਉਹਦੇ ਬਾਰੇ 'ਚ ਗੱਲ ਕਰਦਾ ਵੀ ਜਦੋਂ ਉਹ ਕੋਈ ਆਪਣੀ ਨੇਕ ਨੀਤੀ ਨਾਲ ਅਤੇ ਕੋਈ ਸਰਕਾਰੀ ਕੰਮ ਕਰ ਰਿਹਾ ਹੋਵੇ, ਤਾਂ ਉਹਦੇ ਵਿਰੁੱਧ ਆਪਾਂ ਨੂੰ ਕੋਈ ਵੀ ਜਿਹੜਾ ਸੈਲਫ ਡਿਫੈਂਸ ਦਾ ਅਧਿਕਾਰ ਨਹੀਂ ਹੈਗਾ, ਠੀਕ ਹੈ। ਦੂਜਾ ਜਿਹੜਾ ਪੁਆਇੰਟ ਹੈ, ਉਹ ਇਹ ਕਹਿੰਦਾ ਵੀ ਜਦੋਂ ਕੋਈ ਸਰਕਾਰੀ ਅਫਸਰ ਦੇ ਕਹੇ ਅਨੁਸਾਰ ਜਾਂ ਸਰਕਾਰੀ ਅਫਸਰ ਨੇ ਜਿਹਦੀ ਕਿਸੇ ਦੀ ਹੋਰ ਦੀ ਡਿਊਟੀ ਲਾਈ ਹੈ ਅਤੇ ਉਹ ਵਿਅਕਤੀ ਕੋਈ ਨੇਕ ਨੀਅਤ ਨਾਲ ਕੋਈ ਸਰਕਾਰੀ ਅਫਸਰ ਦੇ ਕਹੇ ਅਨੁਸਾਰ ਕੰਮ ਕਰ ਰਿਹਾ, ਤਾਂ ਉਹਦੇ ਵਿਰੁੱਧ ਵੀ ਆਪਾਂ ਨੂੰ ਕੋਈ ਜਿਹੜਾ ਸੈਲਫ ਡਿਫੈਂਸ ਦਾ ਅਧਿਕਾਰ ਨਹੀਂ ਹੈਗਾ। ਦੇਖੋ, ਹੁਣ ਆਪਾਂ ਇਹਨੂੰ ਡਿਟੇਲ 'ਚ ਪੜ੍ਹਦੇ ਥੋੜ੍ਹਾ ਜਿਹਾ। ਜਿਵੇਂ ਕੋਈ ਕੰਮ ਹੋ ਰਿਹਾ ਹੈ, ਠੀਕ ਹੈ, ਜੇਕਰ ਕੋਈ ਕੰਮ ਜਿਸ ਵਿੱਚ ਨਾ ਤਾਂ ਮੌਤ ਦਾ ਖਤਰਾ ਹੈ, ਠੀਕ ਹੈ, ਨਾ ਕਹਿੰਦਾ ਸਖਤ ਸੱਟ ਦਾ ਖਤਰਾ ਹੈ, ਠੀਕ ਹੈ, ਇਹਨਾਂ ਦੋਹੇ ਚੀਜ਼ਾਂ ਦਾ ਖਤਰਾ ਨਹੀਂ ਹੈ ਉਸ ਕੰਮ ਵਿੱਚ, ਅਤੇ ਉਹ ਕੰਮ ਜਿਹੜਾ ਉਹ ਨੇਕ ਨੀਅਤ ਨਾਲ ਹੋ ਰਿਹਾ ਹੈ, ਠੀਕ ਹੈ, ਨੇਕ ਨੀਅਤ ਨਾਲ ਹੋ ਰਿਹਾ, ਅਤੇ ਦੂਜਾ ਅਹੁਦੇ ਦੇ ਨਾਤੇ, ਮਤਲਬ ਕਿ ਕੋਈ ਜਿਹੜਾ ਕਰਮਚਾਰੀ ਹੈ ਉਹ ਆਪਣੀ ਡਿਊਟੀ ਵਜੋਂ ਕਰ ਰਿਹਾ ਉਸਨੂੰ, ਅਤੇ ਉਹ ਲੋਕ ਸੇਵਕ ਜਿਹੜਾ ਸਰਕਾਰੀ ਅਫਸਰ ਵੱਲੋਂ ਕੀਤਾ ਜਾ ਰਿਹਾ ਇਹੋ ਜਿਹਾ ਕੰਮ, ਠੀਕ ਹੈ, ਤਾਂ ਅਜਿਹੇ ਕੰਮ ਵਿਰੁੱਧ ਕਿਸੇ ਵਿਅਕਤੀ ਨੂੰ ਕੋਈ ਨਿੱਜੀ ਰੱਖਿਆ ਅਧਿਕਾਰ ਨਹੀਂ ਹੋਊਗਾ, ਠੀਕ ਹੈ। ਇਸ ਅਜਿਹੇ ਕੰਮ ਵਿਰੁੱਧ ਸਿਰਫ ਨਿੱਜੀ ਰੱਖਿਆ ਅਧਿਕਾਰ ਕਦੋਂ ਹੋ ਸਕਦਾ ਹੈ? ਜਦੋਂ ਜਾਂ ਤਾਂ ਉਸ ਵਿਅਕਤੀ ਨੂੰ ਲੱਗੇ ਕਿ ਉਸਦੀ ਮੌਤ ਹੋ ਸਕਦੀ ਹੈ, ਜਾਂ ਉਹਨੂੰ ਲੱਗੇ ਕੋਈ ਉਹਦੀ ਸਖਤ ਸੱਟ ਜਾਂ ਉਹਦੀ ਲੱਤ ਤੋੜ ਦੂਗਾ, ਕੋਈ ਇੱਦਾਂ ਦਾ ਕੰਮ ਹੋ ਸਕਦਾ, ਠੀਕ ਹੈ। ਉਸ ਤੋਂ ਇਲਾਵਾ ਉਹਨੂੰ ਕੋਈ ਹੋਰ ਜਿਹੜਾ ਨਿੱਜੀ ਰੱਖਿਆ ਅਧਿਕਾਰ ਇੱਥੇ ਨਹੀਂ ਹੈ, ਠੀਕ ਹੈ। ਕਿਸ ਕਿਸ ਉਹਦੇ 'ਚ ਇੱਕ ਤਾਂ ਜਦੋਂ ਨੇਕ ਨੀਅਤ ਨਾਲ ਕੋਈ ਸਰਕਾਰੀ ਅਫਸਰ ਆਪਣੀ ਡਿਊਟੀ ਵਜੋਂ ਕੰਮ ਕਰ ਰਿਹਾ ਹੈ, ਤਾਂ ਉਹਦੇ 'ਚ ਕੋਈ ਵੀ ਜਿਹੜਾ ਨਿੱਜੀ ਰੱਖਿਆ ਅਧਿਕਾਰ ਨਹੀਂ ਹੈਗਾ। ਆਪਾਂ ਇਹਨੂੰ ਥੋੜ੍ਹਾ ਜਿਹਾ ਉਦਾਹਰਨ ਨਾਲ ਸਮਝ ਲੈਂਦੇ ਹਾਂ। ਦੇਖੋ, ਜਿਵੇਂ ਇੱਕ ਸਰਕਾਰੀ ਅਫਸਰ ਹੈ, ਠੀਕ ਹੈ, ਇਹ ਠੀਕ ਹੈ, ਇਹ ਦੂਜੇ ਚੋਰ, ਆਹ ਚੋਰ ਹੈ। ਚੋਰ ਜਦੋਂ ਚੋਰੀ ਕਰ ਰਿਹਾ ਤਾਂ, ਠੀਕ ਹੈ, ਤਾਂ ਸਰਕਾਰੀ ਅਫਸਰ ਨੇ ਉਹਨੂੰ ਫੜ ਲਿਆ, ਠੀਕ ਹੈ। ਜਦੋਂ ਸਰਕਾਰੀ ਅਫਸਰ ਨੇ ਇਸ ਨੂੰ ਫੜਿਆ ਤਾਂ ਸਰਕਾਰੀ ਅਫਸਰ ਨੇ ਗੁੱਸੇ ਵਿੱਚ ਇਹਦੇ ਦੋ ਚਾਰ ਥੱਪੜ ਲਗਾ ਦਿੱਤੇ, ਠੀਕ ਹੈ। ਹੁਣ ਜਦੋਂ ਸਰਕਾਰੀ ਅਫਸਰ ਨੇ ਇਹਦੇ ਦੋ ਚਾਰ ਥੱਪੜ ਲਾਏ ਆ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਹ ਵਿਅਕਤੀ ਹੈ ਜਿਹੜਾ ਚੋਰ ਹੈ ਤਾਂ ਆਪਣਾ ਨਿੱਜੀ ਰੱਖਿਆ ਅਧਿਕਾਰ ਕਰਦੇ ਹੋਏ ਇਹ ਸਰਕਾਰੀ ਅਫਸਰ 'ਤੇ ਕੋਈ ਹਮਲਾ ਕਰੂਗਾ, ਠੀਕ ਹੈ। ਜਦੋਂ ਚੋਰ ਨੇ ਚੋਰੀ ਕਰੀ ਹੈ ਤਾਂ ਪੁਲਿਸ ਅਫਸਰ ਨੇ ਫੜਦੇ ਸਮੇਂ ਉਹਨੂੰ ਕੋਈ ਦੋ ਚਾਰ ਥੱਪੜ ਮਾਰਤੇ, ਧੱਕੇ ਨਾਲ ਜੀਪ ਵਿੱਚ ਬਿਠਾ ਲਿਆ, ਤਾਂ ਅਜਿਹੀ ਹਾਲਤ ਵਿੱਚ ਇਸ ਚੋਰ ਨੂੰ ਕੋਈ ਵੀ ਸੈਲਫ ਜਿਹੜਾ ਨਿੱਜੀ ਅਧਿਕਾਰ ਹੈ ਕੋਈ ਰੱਖਿਆ ਦਾ ਨਹੀਂ ਹੈਗਾ, ਠੀਕ ਹੈ। ਦੇਖੋ, ਇਹਨੇ ਲਾਸਟ ਲਾਈਨ ਵਿੱਚ ਜਿਵੇਂ ਇਹਨਾਂ ਨੇ ਜ਼ਿਕਰ ਵੀ ਕਰਤਾ ਕਿ ਭਾਵੇਂ ਉਹ ਕੰਮ ਸਹੀ ਅਰਥਾਂ ਵਿੱਚ ਜਾਇਜ਼ ਵੀ ਨਾ ਹੋਵੇ, ਠੀਕ ਹੈ। ਜਿਵੇਂ ਆਪਾਂ ਉਹਦਾ ਆਹੀ ਉਦਾਹਰਨ ਲੈ ਲੈਂਦੇ, ਪੁਲਿਸ ਅਫਸਰ ਦੀ ਹੋਇਆ, ਠੀਕ ਹੈ। ਪੁਲਿਸ ਅਫਸਰ ਦੇ ਖਿਲਾਫ ਹੈ ਜਿਹੜਾ ਕੋਈ ਨਿੱਜੀ ਰੱਖਿਆ ਦਾ ਅਧਿਕਾਰ ਨਹੀਂ ਹੈ ਜਦੋਂ ਤੱਕ ਮੌਤ ਜਾਂ ਸੱਟ ਦਾ ਖਤਰਾ, ਸਖਤ ਸੱਟ ਦਾ ਖਤਰਾ ਨਾ ਹੋਵੇ, ਠੀਕ ਹੈ। ਪੁਲਿਸ ਅਫਸਰ ਦੇ ਖਿਲਾਫ ਇਹ ਜਿਵੇਂ ਮੰਨ ਲਓ ਉਹੀ ਉਹੀ ਚੀਜ਼ ਆ ਗਈ ਜਿਹੜੀ ਆਪਾਂ ਲਾਸਟ ਲਾਈਨ ਪੜ੍ਹੀ ਹੈ, ਠੀਕ ਹੈ, ਕਿ ਜੇ ਪੁਲਿਸ ਅਫਸਰ ਨੇ ਦੋ ਚਾਰ ਥੱਪੜ ਲਗਾ ਦਿੱਤੇ ਚੋਰ ਦੇ, ਭਾਵੇਂ ਕਿ ਉਹ ਦੋ ਚਾਰ ਥੱਪੜ ਜਿਹੜੇ ਲਗਾਉਣੇ ਹੈ ਉਹ ਕਾਨੂੰਨੀ ਅਰਥਾਂ ਵਿੱਚ ਸਹੀ ਨਹੀਂ ਹੈਗੇ, ਪਰੰਤੂ ਫੇਰ ਵੀ ਚੋਰ ਨੂੰ ਕੋਈ ਵੀ ਨਿੱਜੀ ਰੱਖਿਆ ਅਧਿਕਾਰ ਇੱਥੇ ਨਹੀਂ ਦਿੱਤਾ ਜਾਂਦਾ, ਠੀਕ ਹੈ। ਇਹ ਚੀਜ਼ ਹੈ ਇਸ ਵਿੱਚ। ਨਿੱਜੀ ਰੱਖਿਆ ਅਧਿਕਾਰ ਇਸ ਵਿੱਚ ਚੋਰ ਨੂੰ ਹੈ ਕਦੋਂ ਹੈ? ਜਦੋਂ ਚੋਰ ਨੂੰ ਮਤਲਬ ਕਿ ਪੁਲਿਸ ਵਾਲਾ ਥਾਣੇ ਲੈ ਗਿਆ, ਠੀਕ ਹੈ, ਥਾਣੇ ਲਿਜਾ ਕੇ ਮੰਨ ਲਓ ਉਹਦੀ ਕੁਟਾਈ ਕਰ ਰਹੇ ਹੈ, ਠੀਕ ਹੈ, ਬੈਲਟਾਂ ਮਾਰੀਆਂ ਉਹਦੇ ਜਾਂ ਕੁਛ ਵੀ, ਮਤਲਬ ਅਜਿਹੀ ਸਿਚੁਏਸ਼ਨ ਬਣ ਗਈ ਕਿ ਚੋਰ ਨੂੰ ਲੱਗਿਆ ਕਿ ਜਾਂ ਤਾਂ ਅੱਜ ਮੈਨੂੰ ਮਾਰ ਦੇਣਗੇ ਜਾਂ ਮੇਰੀ ਲੱਤ ਬਾਂਹ ਤੋੜ ਦੇਣਗੇ ਸਖਤ ਸੱਟ ਨੇ, ਉਦੋਂ ਇਸ ਨੂੰ ਆਪਣੀ ਨਿੱਜੀ ਰੱਖਿਆ ਦਾ ਅਧਿਕਾਰ ਹੈਗਾ ਏ, ਠੀਕ ਹੈ, ਉਸ ਟਾਈਮ।
ਹੁਣ ਦੂਜਾ ਪੁਆਇੰਟ ਕਰਦੇ ਹਾਂ। ਦੂਜਾ ਪੁਆਇੰਟ ਕਿਆ ਹੈ? ਜਿਵੇਂ ਜੇ ਕੋਈ ਕੰਮ ਸੇਮ ਉਸੇ ਤਰ੍ਹਾਂ ਹੀ ਹੈ ਜਿਸ 'ਚ ਮੌਤ ਜਾਂ ਸਖਤ ਸੱਟ ਦਾ ਖਤਰਾ ਨਾ ਹੋਵੇ, ਨੇਕ ਨੀਅਤ ਨਾਲ ਹੋ ਰਿਹਾ ਹੋਵੇ, ਅਹੁਦੇ ਦੇ ਨਾਤੇ ਹੋ ਰਿਹਾ ਹੋਵੇ, ਮਤਲਬ ਕੋਈ ਸਰਕਾਰੀ ਅਫਸਰ ਡਿਊਟੀ ਕਰ ਰਿਹਾ, ਠੀਕ ਹੈ, ਲੋਕ ਸੇਵਕ ਦੀ ਹਦਾਇਤ, ਮਤਲਬ ਕਿ ਇਹਦੇ ਵਿੱਚ ਤਾਂ ਹੋ ਗਿਆ ਸੀ ਪਹਿਲੇ ਪੁਆਇੰਟ ਵਿੱਚ ਲੋਕ ਸੇਵਕ ਖੁਦ ਕੰਮ ਕਰ ਰਿਹਾ। ਦੂਜੇ ਪੁਆਇੰਟ 'ਚ ਵੀ ਜੇ ਕੋਈ ਹੋਰ ਵਿਅਕਤੀ ਜਿਹੜਾ ਉਹ ਲੋਕ ਸੇਵਕ ਦੀ ਹਦਾਇਤ ਹੇਠ ਕੰਮ ਕਰ ਰਿਹਾ ਹੈ ਜਾਂ ਉਸ ਦੀ ਹਦਾਇਤ ਹੇਠ ਕੋਈ ਕੰਮ ਕੀਤੇ ਜਾਣ ਦੀ ਕੋਸ਼ਿਸ਼ ਹੋ ਰਹੀ ਹੈ, ਤਾਂ ਉਹਦੇ ਵਿਰੁੱਧ ਵੀ ਕੋਈ ਨਿੱਜੀ ਰੱਖਿਆ ਅਧਿਕਾਰ ਜਿਹੜਾ ਉਹ ਨਹੀਂ ਹੋਵੇਗਾ, ਠੀਕ ਹੈ। ਆਪਾਂ ਇੱਕ ਉਦਾਹਰਨ ਮੁਤਾਬਕ ਸਮਝ ਲੈਂਦੇ ਇਸ ਨੂੰ, ਠੀਕ ਹੈ। ਜਿਵੇਂ ਇੱਕ ਪੁਲਿਸ ਅਫਸਰ ਹੈ, ਠੀਕ ਹੈ, ਆਹ ਚੋਰ ਹੈ। ਪੁਲਿਸ ਅਫਸਰ ਨੇ ਕਿਸੇ ਦੋ ਬੰਦਿਆਂ ਨੂੰ ਹਦਾਇਤ ਦਿੱਤੀ ਕਿ ਮੈਂ ਇੱਥੇ ਨਹੀਂ ਹੈਗਾ ਜਦੋਂ, ਤਾਂ ਇਹਦੇ ਉੱਪਰ ਨਿਗਰਾਨੀ ਰੱਖਣੀ ਹੈ ਕਿ ਇਹ ਚੋਰੀ ਤਾਂ ਨਹੀਂ ਕਰਦਾ, ਠੀਕ ਹੈ। ਜਦੋਂ ਇਹਨੇ ਚੋਰੀ ਕੀਤੀ ਤਾਂ ਇਹਨਾਂ ਦੋਹਾਂ ਵਿਅਕਤੀਆਂ ਨੇ ਇਹਨੂੰ ਫੜ ਲਿਆ ਅਤੇ ਫੜ ਕੇ ਉਦੋਂ ਤੱਕ ਇਸ ਨੂੰ ਫੜ ਕੇ ਰੱਖਿਆ ਵੀ ਜਦੋਂ ਤੱਕ ਪੁਲਿਸ ਅਫਸਰ ਪਹੁੰਚ ਨਹੀਂ ਜਾਂਦਾ, ਠੀਕ ਹੈ। ਤਾਂ ਜਦੋਂ ਇਹ ਚੋਰੀ ਕਰਨ ਤੋਂ ਬਾਅਦ ਇਹਨਾਂ ਦੋ ਵਿਅਕਤੀਆਂ ਦੀ, ਜਿਨ੍ਹਾਂ ਦੀ ਪੁਲਿਸ ਅਫਸਰ ਨੇ ਡਿਊਟੀ ਲਾਈ ਸੀ, ਇਹਨਾਂ ਨੇ ਇਹਨੂੰ ਫੜ ਲਿਆ ਹੈ, ਤਾਂ ਇਹਦੇ ਚੋਰ ਕੋਲ ਹੈ ਜਿਹੜਾ ਕੋਈ ਵੀ ਨਿੱਜੀ ਰੱਖਿਆ ਅਧਿਕਾਰ ਨਹੀਂ ਹੋਵੇਗਾ ਕਿ ਇਹਨਾਂ ਦੋਹਾਂ ਕਰਮਚਾਰੀਆਂ ਦੇ ਵਿਰੁੱਧ ਉਹ ਮਤਲਬ ਕਿ ਕੋਈ ਨਿੱਜੀ ਰੱਖਿਆ ਅਧਿਕਾਰ ਵਰਤ ਸਕੇ, ਠੀਕ ਹੈ। ਸਿਰਫ ਇਹਦੇ 'ਚ ਵੀ ਸੇਮ ਉਹੀ ਆ ਵੀ ਜਦੋਂ ਉਦੋਂ ਤੱਕ ਨਹੀਂ ਹੋਊਗਾ ਇਹਨੂੰ ਕੋਈ ਨਿੱਜੀ ਰੱਖਿਆ ਅਧਿਕਾਰ ਜਦੋਂ ਤੱਕ ਉਹਨੂੰ ਮੌਤ ਜਾਂ ਸਖਤ ਸੱਟ ਦਾ ਖਤਰਾ ਨਹੀਂ ਹੋਊਗਾ, ਠੀਕ ਹੈ। ਜੇ ਇਹ ਦੋਹੇ ਵਿਅਕਤੀ ਕੋਈ ਅਜਿਹਾ ਕੰਮ ਕਰਦੇ ਆ, ਮੰਨ ਲਾ ਇਹਨੂੰ ਮਾਰਨੇ ਲੱਗ ਗਏ, ਠੀਕ ਹੈ, ਕੁੱਟਣੇ ਲੱਗ ਗਏ, ਭੀੜ ਇਕੱਠੀ ਹੋ ਕੇ ਇਸ ਨੂੰ ਕੁੱਟਣ ਲੱਗ ਗਈ, ਤਾਂ ਫਿਰ ਇਸ ਨੂੰ ਆਪਣੀ ਨਿੱਜੀ ਰੱਖਿਆ ਦਾ ਅਧਿਕਾਰ ਹੈਗਾ ਏ ਕਿ ਜਦੋਂ ਇਹਨੂੰ ਮੌਤ ਜਾਂ ਸਖਤ ਸੱਟ ਦਾ ਖਤਰਾ ਹੋ ਜਾਵੇ, ਫਿਰ ਆਪਣਾ ਇਹ ਨਿੱਜੀ ਰੱਖਿਆ ਅਧਿਕਾਰ ਜਿਹੜਾ ਉਹ ਉਸਦੀ ਵਰਤੋਂ ਕਰ ਸਕਦਾ ਹੈ। ਹੁਣ ਇਸ ਵਿੱਚ ਤੀਜਾ ਪੁਆਇੰਟ ਆ ਗਿਆ। ਤੀਜਾ ਪੁਆਇੰਟ ਕਹਿੰਦੇ ਉਹਨਾਂ ਮਾਮਲਿਆਂ ਵਿੱਚ ਜਿਨ੍ਹਾਂ ਵਿੱਚ ਹਿਫਾਜ਼ਤ ਲਈ ਲੋਕ ਅਧਿਕਾਰੀ ਦਾ ਸਹਾਰਾ ਹਾਸਲ ਕਰਨ ਲਈ ਸਮਾਂ ਹੋਵੇ, ਤਾਂ ਨਿੱਜੀ ਰੱਖਿਆ ਅਧਿਕਾਰ ਕੋਈ ਨਹੀਂ ਹੈਗਾ, ਠੀਕ ਹੈ। ਇਹਨੂੰ ਵੀ ਆਪਾਂ ਇੱਕ ਉਦਾਹਰਨ ਲਈ ਸਮਝ ਲੈਂਦੇ ਹਾਂ, ਠੀਕ ਹੈ। ਜਿਵੇਂ ਆ ਇੱਕ ਕੋਈ ਵਿਅਕਤੀ ਹੈ, ਇਹਨੇ ਕੋਈ ਢਾਬਾ ਖੋਲ੍ਹਿਆ ਹੋਇਆ ਮੰਨ ਲਓ, ਠੀਕ ਹੈ। ਇਹਨੂੰ ਆ ਕੇ ਤਿੰਨ ਵਿਅਕਤੀ ਆ ਕੇ ਇੱਥੇ ਧਮਕੀ ਦੇ ਜਾਂਦੇ ਵੀ ਕੁਝ ਵੀ ਕਹਿ ਜਾਂਦੇ ਆ ਵੀ ਸਾਨੂੰ ਪੈਸੇ ਦੇ ਦੀ ਜਾਂ ਅਸੀਂ ਨਹੀਂ ਤੈਨੂੰ ਕੱਲ੍ਹ ਨੂੰ ਅਸੀਂ ਕੁੱਟਾਂਗੇ, ਠੀਕ ਹੈ। ਠੀਕ ਹੈ, ਇਹ ਉਹ ਉਸ ਟਾਈਮ ਕੋਈ ਐਕਟ ਨਹੀਂ ਕਰਦਾ। ਇਹ ਸੇਮ ਉਹੀ ਅਗਲੇ ਦਿਨ ਆਉਂਦੇ ਆ, ਅਗਲੇ ਦਿਨ ਆ ਕੇ ਇਹਨੂੰ ਡੰਡੇ ਡੁੰਡੇ ਮਾਰਦੇ ਆ, ਕੁੱਟਦੇ ਆ, ਠੀਕ ਹੈ। ਜਦੋਂ ਇਹਨੂੰ ਕੁੱਟ ਰਹੇ ਹੁੰਦੇ ਆ ਤਾਂ ਇਹ ਕੀ ਕਰਦਾ, ਆਪਣੀ ਬੰਦੂਕ ਨਾਲ ਕੱਢ ਕੇ ਗੋਲੀ ਮਾਰ ਦਿੰਦਾ ਇੱਕ ਵਿਅਕਤੀ ਦੇ, ਉਹਦੀ ਮੌਤ ਹੋ ਜਾਂਦੀ ਹੈ। ਕੀ ਹੁਣ ਇਹ ਇਹਦਾ ਨਿੱਜੀ ਰੱਖਿਆ ਅਧਿਕਾਰ ਸੀ? ਨਹੀਂ, ਕਿਉਂਕਿ ਇੱਥੇ ਜਿਹੜਾ ਇਹ ਵਿਅਕਤੀ ਨੂੰ, ਢਾਬੇ ਵਾਲੇ ਵਿਅਕਤੀ ਨੂੰ ਜਿਹੜੇ ਤਿੰਨ ਵਿਅਕਤੀ ਧਮਕੀ ਦੇ ਗਏ ਤੇ ਇਹ ਇੱਕ ਦਿਨ ਪਹਿਲਾਂ ਦੇ ਕੇ ਗਏ ਤੇ, ਠੀਕ ਹੈ, ਕੁੱਟਣ ਉਹਨੂੰ ਦੂਜੇ ਦਿਨ ਆਏ ਆ। ਜਦੋਂ ਉਹਨੂੰ ਇੱਕ ਦਿਨ ਪਹਿਲਾਂ ਧਮਕੀ ਦੇ ਕੇ ਗਏ ਤੇ ਉਹਦੇ ਕੋਲ ਉਸ ਪੂਰੇ ਦਿਨ ਵਿੱਚ ਪੂਰਾ ਟਾਈਮ ਸੀ ਕਿ ਉਹ ਪੁਲਿਸ ਕੋਲ ਜਾਂਦਾ, ਠੀਕ ਹੈ, ਉੱਥੇ ਆਪਣੀ ਸ਼ਿਕਾਇਤ ਦਰਜ ਕਰਾਉਂਦਾ ਅਤੇ ਆਪਣਾ ਮਤਲਬ ਕਿ ਉਹਨਾਂ ਤੋਂ ਸਿਕਿਉਰਿਟੀ, ਹਿਫਾਜ਼ਤ ਜਾਂ ਕੋਈ ਵੀ ਸਹਾਇਤਾ ਲੈਂਦਾ, ਠੀਕ ਹੈ। ਪਰੰਤੂ ਇਸਨੇ ਕੀ ਕੀਤਾ? ਇਸਨੇ ਪੁਲਿਸ ਨੂੰ ਕੋਈ ਕੰਪਲੇਂਟ ਦਰਜ ਨਹੀਂ ਕਰਾਈ ਹੈਗੀ। ਜਦੋਂ ਦੂਜੇ ਦਿਨ ਉਸਨੂੰ ਮਤਲਬ ਕਿ ਮਾਰਨ ਆਏ ਤਾਂ ਇਹਨੇ ਗੋਲੀ ਮਾਰ ਕੇ ਮਾਰ ਦਿੱਤਾ। ਮਤਲਬ ਕਿ ਇਹਦੇ ਕੋਲ ਇੱਕ ਪੂਰਾ ਦਿਨ ਸੀਗਾ ਆਪਣੀ ਗੱਲ ਪੁਲਿਸ ਅਧਿਕਾਰੀਆਂ ਤੱਕ ਪਹੁੰਚਾਉਣ ਦਾ, ਮਤਲਬ ਪੂਰਾ ਸਮਾਂ ਸੀਗਾ, ਠੀਕ ਹੈ। ਇਸ ਲਈ ਜਿਹੜਾ ਇਹ ਹੁਣ ਇਹਨੇ ਵਿਅਕਤੀ ਮਾਰਿਆ ਤਾਂ ਇਹ ਨਹੀਂ ਮੰਨਿਆ ਜਾਊਗਾ ਕਿ ਇਹਨੇ ਨਿੱਜੀ ਰੱਖਿਆ ਅਧਿਕਾਰ ਵਜੋਂ ਮਾਰਿਆ ਹੈ, ਠੀਕ ਹੈ।
ਇਹੀ ਜਿਹੜਾ ਇਸ ਵਿੱਚ ਈਡੀ ਵਿੱਚ ਜਿਹੜਾ ਇਹਦਾ ਜ਼ਿਕਰ ਕੀਤਾ ਹੋਇਆ ਹੈ। ਹੁਣ ਆ ਜਾਓ ਦੂਜਾ ਪੁਆਇੰਟ। ਦੂਜਾ ਪੁਆਇੰਟ ਕਹਿੰਦਾ ਕਿਸੇ ਮਾਮਲੇ ਵਿੱਚ ਵੀ ਨਿੱਜੀ ਰੱਖਿਆ ਅਧਿਕਾਰ ਦਾ ਵਿਸਤਾਰ ਉਨੇ ਨੁਕਸਾਨ ਤੋਂ ਵੱਧ ਕਰਨ ਦਾ ਨਹੀਂ ਹੋਵੇਗਾ, ਠੀਕ ਹੈ। ਸਿੰਪਲ ਜਿਹੀ ਗੱਲ ਕਹਿ ਦਿੰਦੇ ਆਪਾਂ ਕਿ ਮੰਨ ਲਓ ਇੱਕ ਵਿਅਕਤੀ ਹੈ ਕੋਈ, ਠੀਕ ਹੈ, ਇੱਕ ਦੂਜੇ ਵਿਅਕਤੀ ਦੇ ਥੱਪੜ ਮਾਰਿਆ ਉਹਨੇ, ਠੀਕ ਹੈ। ਇਹ ਨਹੀਂ ਹੈ ਕਿ ਉਹਨੇ ਥੱਪੜ ਮਾਰਿਆ ਕਿ ਉਹਨੇ ਕੱਢੀ ਰਿਵਾਲਵਰ, ਗੋਲੀ ਮਾਰਤੀ, ਠੀਕ ਹੈ। ਇਹ ਕੋਈ ਨਿੱਜੀ ਰੱਖਿਆ ਦਾ ਅਧਿਕਾਰ ਨਹੀਂ ਸੀ ਇਹਦਾ, ਠੀਕ ਹੈ, ਕਿਉਂਕਿ ਉਹਨੇ ਸਿਰਫ ਥੱਪੜ ਮਾਰਿਆ, ਠੀਕ ਹੈ। ਜੇ ਉਹਨੇ ਥੱਪੜ ਮਾਰਿਆ ਤਾਂ ਇਹ ਉਹਦੇ ਵੀ ਥੱਪੜ ਮਾਰ ਸਕਦਾ ਸੀ ਜਾਂ ਡੰਡੇ ਨਾਲ ਰੋਕ ਸਕਦਾ ਸੀ, ਪਰੰਤੂ ਜਾਨ ਨਹੀਂ ਸੀ ਲੈ ਸਕਦਾ, ਠੀਕ ਹੈ। ਇਹਦਾ ਇਹੀ ਮਤਲਬ ਹੈ ਵੀ ਕਿ ਕਿੰਨਾ ਕੁ ਨੁਕਸਾਨ ਕਰ ਸਕਦੇ ਹਾਂ, ਕਿ ਜਦੋਂ ਸਾਡੇ 'ਤੇ ਕੋਈ ਹਮਲਾ ਕਰਦਾ ਹੈ ਤਾਂ ਆਪਣੀ ਨਿੱਜੀ ਰੱਖਿਆ ਕਰਦੇ ਸਮੇਂ ਵੱਧ ਤੋਂ ਵੱਧ ਕਿੰਨਾ ਨੁਕਸਾਨ ਕਰ ਸਕਦੇ ਹਾਂ। ਇਹ ਨਹੀਂ ਹੈ ਕਿ ਕਿਸੇ ਨੇ ਥੱਪੜ ਮਾਰਿਆ, ਤੁਸੀਂ ਉਹਦੇ ਗੋਲੀ ਮਾਰ ਦਿਓ, ਠੀਕ ਹੈ। ਇਹ ਉਹ ਜ਼ਿਕਰ ਕਰਦਾ ਕਿ ਨਿੱਜੀ ਰੱਖਿਆ ਅਧਿਕਾਰ ਉਨਾ ਨੁਕਸਾਨ ਪਹੁੰਚਾਉਣ ਦਾ ਹੀ ਹੈ ਜਿੰਨਾ ਕੁ ਤੁਹਾਨੂੰ ਖਤਰਾ ਹੈ, ਠੀਕ ਹੈ, ਉਸ ਤੋਂ ਜ਼ਿਆਦਾ ਨਹੀਂ ਹੈਗਾ। ਇਸ ਤੋਂ ਇਲਾਵਾ ਧਾਰਾ BNS 35 ਜਿਹੜੀ ਸਰੀਰ ਅਤੇ ਜਾਇਦਾਦ ਦੀ ਜਿਹੜੀ ਤੁਹਾਡੀ ਨਿੱਜੀ ਰੱਖਿਆ ਦਾ ਅਧਿਕਾਰ ਹੈ, ਉਹ ਤੁਹਾਨੂੰ ਕਦੋਂ ਹੁੰਦਾ ਏ ਅਤੇ ਕਦੋਂ ਤੁਹਾਨੂੰ ਕਿਸੇ ਬਿਮਾਰ ਵਿਅਕਤੀ, ਕਿਸੇ ਜਿਹਦਾ ਦਿਮਾਗ ਹਾਲਤ ਸਹੀ ਨਾ ਹੋਵੇ, ਸਮਝਦਾਰੀ ਦੀ ਅਣਹੋਂਦ ਹੋਵੇ, ਬਾਲਪਣ ਮਤਲਬ ਕਿ ਘੱਟ ਉਮਰ ਦਾ ਹੋਵੇ, ਉਹਨਾਂ ਵਿਰੁੱਧ ਜਿਹੜਾ ਤੁਹਾਨੂੰ ਨਿੱਜੀ ਰੱਖਿਆ ਦਾ ਅਧਿਕਾਰ ਕਦੋਂ ਹੁੰਦਾ ਏ, ਉਹਦੇ ਬਾਰੇ ਆਪਾਂ ਨੇ ਤੁਹਾਡੇ BNS ਦੇ 35 ਅਤੇ 36 ਜਿਹੜਾ ਲੈਕਚਰ ਹੈ ਉਹ ਆਪਣੇ ਕੋਰਸ ਵਿੱਚ ਐਪ ਉੱਤੇ ਅਪਡੇਟ ਕਰ ਦਿੱਤਾ ਹੈ। ਜਿਹੜੇ ਜਿਹਨਾਂ ਨੇ ਕੋਰਸ ਲੈ ਲਿਆ ਹੈ, ਉਹ ਉੱਥੋਂ ਜਾ ਕੇ ਉਸ ਦੀ ਤਿਆਰੀ ਕਰ ਲੈਣ। ਇਸ ਤੋਂ ਇਲਾਵਾ ਅੱਗੇ ਵੀ ਜਿਹੜੀਆਂ ਇਸ ਦੇ ਹੋਰ 38, 39, 40 ਜਿਹੜੀਆਂ ਧਾਰਾਵਾਂ ਹਨ, ਜਿਵੇਂ ਕਿ 39 ਹੈ, ਅਜਿਹੇ ਅਧਿਕਾਰ ਦਾ ਵਿਸਤਾਰ ਮੌਤ ਤੋਂ ਇਲਾਵਾ ਹੋਰ ਕੋਈ ਨੁਕਸਾਨ ਕਰਨ ਤੱਕ ਕਦੋਂ ਹੋਵੇਗਾ। 40 ਹੈ, ਸਰੀਰ ਦੀ ਨਿੱਜੀ ਰੱਖਿਆ ਅਧਿਕਾਰ ਦਾ ਸ਼ੁਰੂ ਹੋਣਾ ਅਤੇ ਬਣੇ ਰਹਿਣਾ, ਠੀਕ ਹੈ। 41 ਹੈ, ਜਾਇਦਾਦ ਦੀ ਨਿੱਜੀ ਰੱਖਿਆ ਦਾ ਅਧਿਕਾਰ ਸ਼ੁਰੂ ਅਤੇ ਬਣੇ ਰਹਿਣਾ, ਠੀਕ ਹੈ। ਇਸ ਤੋਂ ਇਲਾਵਾ 44 ਹੈ, ਮਾਰੂ ਹਮਲੇ ਦੇ ਵਿਰੁੱਧ ਤੁਸੀਂ ਨਿੱਜੀ ਰੱਖਿਆ ਅਧਿਕਾਰ ਕਿਵੇਂ ਵਰਤ ਸਕਦੇ ਹੋ। ਇਹ ਸਾਰੇ ਦੇ ਸਾਰੇ ਵੀਡੀਓ ਲੈਕਚਰ ਤੁਹਾਨੂੰ ਸਾਡੀ ਐਪ ਉੱਤੇ ਮਿਲਣਗੇ। ਜਿਨ੍ਹਾਂ ਜਿਨ੍ਹਾਂ ਨੇ ਕੋਰਸ ਲੈਣਾ ਹੈ, ਉਹ 9041815272 ਉੱਤੇ WhatsApp ਕਰ ਸਕਦੇ ਹਨ ਅਤੇ ਆਪਣਾ ਕੋਰਸ ਪਰਚੇਜ਼ ਕਰਕੇ ਆਪਣੀ ਜਿਹੜੀ ਤਿਆਰੀ ਸ਼ੁਰੂ ਕਰ ਸਕਦੇ ਹਨ। ਹੋਰ ਕੋਈ ਵੀ ਜਾਣਕਾਰੀ ਤੁਹਾਨੂੰ ਚਾਹੀਦੀ ਹੋਵੇ ਤਾਂ ਤੁਸੀਂ 9041815272 ਨੰਬਰ ਉੱਤੇ WhatsApp ਕਰ ਲਵੋ। ਸਾਡਾ ਨੰਬਰ ਜ਼ਰੂਰ ਸੇਵ ਕਰ ਲਿਓ ਅਤੇ ਸਾਨੂੰ ਮੈਸੇਜ ਵੀ ਕਰ ਦਿਓ ਜਿਨ੍ਹਾਂ ਨੇ ਕੋਰਸ ਨਹੀਂ ਵੀ ਲੈਣਾ, ਤਾਂ ਕਿ ਜਦੋਂ ਵੀ ਅਸੀਂ ਕੋਈ ਅਪਡੇਟ ਪਾਉਂਦੇ ਹਾਂ ਜਾਂ ਪੇਪਰ ਸੰਬੰਧੀ ਕੋਈ ਵੀ ਅਪਡੇਟ ਆਉਂਦਾ ਹੈ, ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਜਾਵੇ। ਅੱਜ ਦੀ ਵੀਡੀਓ 'ਚ ਹੁਣ ਇੰਨਾ ਹੀ, ਧੰਨਵਾਦ।